ਮੈਂ ਆਪ ਸਭ ਦਾ Pap log YouTube channel ਦੇਖਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੁਣ ਚੱਲਦੇ ਹਾਂ ਅਗਲੇ ਐਪੀਸੋਡ ਦੇ ਨਾਲ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਮਰੀਕਾ ਮਹਾਂਦੀਪ ਤਿੰਨ ਭਾਗਾਂ, ਉੱਤਰੀ ਅਮਰੀਕਾ, ਮੱਧ ਅਮਰੀਕਾ ਅਤੇ ਦੱਖਣੀ ਅਮਰੀਕਾ ਵਿੱਚ ਵੰਡਿਆ ਹੋਇਆ ਹੈ। ਇੱਥੇ ਵੱਖ-ਵੱਖ ਯੂਰਪੀ ਦੇਸ਼ਾਂ ਦਾ ਰਾਜ ਰਿਹਾ ਹੈ। ਦੱਖਣੀ ਅਮਰੀਕਾ ਵਿੱਚ ਮੈਕਸੀਕੋ ਤੋਂ ਲੈ ਕੇ ਚਿੱਲੀ ਤੱਕ ਬਹੁਤ ਵੱਡੇ ਖੇਤਰ ਪੈਰੂ, ਕੋਲੰਬੀਆ ਅਤੇ ਅਰਜਨਟੀਨਾ ਉੱਪਰ ਸਪੇਨ ਦਾ, ਸਿਰਫ ਇੱਕ ਖੇਤਰ ਬ੍ਰਾਜ਼ੀਲ ਪੁਰਤਗਾਲ ਦੇ ਅਧੀਨ ਸੀ। ਪੰਦਰਾਂ ਸੌ ਤੇਰਾਂ ਈਸਵੀ ਵਿੱਚ ਸਪੇਨੀ ਖੋਜੀ ਵਾਸਕੋ ਨੂਨੇਜ਼ ਦੇ ਬਾਲਬੋਆ ਨੇ ਪਹਿਲੀ ਵਾਰ ਇਸਤਮਸ ਆਫ ਪਨਾਮਾ ਪਾਰ ਕਰ ਪ੍ਰਸ਼ਾਂਤ ਮਹਾਸਾਗਰ ਨੂੰ ਦੇਖਿਆ, ਜਿਸ ਤੋਂ ਬਾਅਦ ਸਪੇਨੀ ਰਾਜ ਨੇ ਅਟਲਾਂਟਿਕ ਅਤੇ ਪ੍ਰਸ਼ਾਂਤ ਮਹਾਸਾਗਰਾਂ ਨੂੰ ਜੋੜਨ ਲਈ ਇੱਕ ਜਲ ਮਾਰਗ ਦੀ ਸੰਭਾਵਨਾ ਤੇ ਗੌਰ ਕੀਤਾ। ਚਾਰਲਸ ਪੰਜਵਾਂ, ਜੋ ਕਿ ਰੋਮਨ ਸਮਰਾਟ ਅਤੇ ਸਪੇਨ ਦਾ ਬਾਦਸ਼ਾਹ ਸੀ, ਨੇ ਪੰਦਰਾਂ ਸੌ ਚੌਵੀ ਵਿੱਚ ਇੱਕ ਜਲ ਮਾਰਗ ਬਣਾਉਣ ਦੀ ਸੰਭਾਵਨਾ ਦੀ ਤਫਤੀਸ਼ ਕਰਵਾਈ। ਉਸ ਦਾ ਮਕਸਦ ਅਟਲਾਂਟਿਕ ਮਹਾਸਾਗਰ ਨੂੰ ਪ੍ਰਸ਼ਾਂਤ ਮਹਾਸਾਗਰ ਨਾਲ ਜੋੜ ਕੇ ਪਨਾਮਾ ਇਲਾਕੇ ਵਿੱਚ ਨਹਿਰ ਬਣਾ ਕੇ ਪੁਰਤਗਾਲੀਆਂ ਉੱਪਰ ਆਪਣੀ ਸ਼ਕਤੀ ਨੂੰ ਵਧਾਉਣ ਲਈ ਸੋਚਿਆ, ਤਾਂ ਜੋ ਸਪੇਨ ਅਤੇ ਪੈਰੂ ਵਿੱਚ ਸਮੁੰਦਰੀ ਜਹਾਜ਼ਾਂ ਦਾ ਆਣਾ ਜਾਣਾ ਆਸਾਨ ਹੋ ਸਕੇ। ਉਸ ਨੇ ਇੰਜੀਨੀਅਰਾਂ ਨੂੰ ਇਸਤਮਸ ਆਫ ਪਨਾਮਾ ਦੀ ਭੂਗੋਲਿਕ ਸਥਿਤੀ ਦਾ ਸਰਵੇਖਣ ਕਰਨ ਲਈ ਭੇਜਿਆ। ਸਰਵੇਖਣਾਂ ਨੇ ਇਹ ਦਰਸਾਇਆ ਕਿ ਪਨਾਮਾ ਦੇ ਜੰਗਲੀ ਅਤੇ ਪਹਾੜੀ ਇਲਾਕਿਆਂ ਵਿੱਚ ਪਹਾੜੀ ਰਾਹਾਂ ਦੀ ਮੁਸ਼ਕਲਾਂ, ਮਲੇਰੀਆ, ਹੋਰ ਬਿਮਾਰੀਆਂ, ਅਵਸ਼ਕ ਵਿੱਤੀ ਸਾਧਨ ਅਤੇ ਟੈਕਨੋਲੋਜੀ ਦੀ ਕਮੀ ਕਾਰਨ ਨਹਿਰ ਖੋਦਣਾ ਉਸ ਸਮੇਂ ਦੀ ਟੈਕਨੋਲੋਜੀ ਨਾਲ ਸੰਭਵ ਨਹੀਂ ਸੀ। ਸਪੇਨ ਨੇ ਇਸ ਪ੍ਰੋਜੈਕਟ ਨੂੰ ਛੱਡ ਦਿੱਤਾ। ਬਦਲੇ ਵਿੱਚ ਸਪੇਨ ਨੇ ਪਨਾਮਾ ਰੋਡ, ਕੂਲ ਮਾਰਗ, ਜਿਸ ਨੂੰ ਕੈਮੀਨੋ ਰੀਅਲ ਕਿਹਾ ਜਾਂਦਾ ਸੀ, ਵਿਕਸਿਤ ਕੀਤਾ, ਜੋ ਸਮਾਨ ਅਤੇ ਧਨ ਨੂੰ ਮਹਾਸਾਗਰਾਂ ਵਿੱਚ ਲਿਜਾਣ ਲਈ ਜ਼ਮੀਨੀ ਰਾਹ ਸਨ। ਉੱਨੀਵੀਂ ਸਦੀ ਦੇ ਦੌਰਾਨ ਫਰਾਂਸੀਸੀ ਇੰਜੀਨੀਅਰ ਫਰਡੀਨੈਂਡ ਡੀ ਲੈਸਪਸ, ਜਿਨ੍ਹਾਂ ਨੇ ਸੁਏਜ਼ ਨਹਿਰ ਬਣਾਈ ਸੀ, ਨੇ ਅਠਾਰਾਂ ਸੌ ਅੱਸੀ ਦੇ ਦਹਾਕੇ ਵਿੱਚ ਪਨਾਮਾ ਨਹਿਰ ਬਣਾਉਣ ਦੀ ਕੋਸ਼ਿਸ਼ ਕੀਤੀ। ਕੰਪਨੀ ਨੇ ਦੋ ਸੌ ਸਤਾਸੀ ਮਿਲੀਅਨ ਡਾਲਰ ਖਰਚੇ, ਪਰ ਅਸਫਲ ਹੋ ਗਈ। ਉਦੋਂ ਹਜ਼ਾਰ ਦਿਨ ਦੀ ਲੜਾਈ ਇੱਕੀ ਨਵੰਬਰ ਉੱਨੀ ਸੌ ਦੋ ਨੂੰ ਖਤਮ ਹੋਈ ਸੀ। ਪਨਾਮਾ ਕੋਲੰਬੀਆ ਅਧੀਨ ਸੀ। ਇਸ ਨੇ ਆਪਣੇ ਆਪ ਨੂੰ ਤਿੰਨ ਨਵੰਬਰ ਉੱਨੀ ਸੌ ਤਿੰਨ ਨੂੰ ਅਮਰੀਕੀ ਫੌਜ ਦੀ ਮਦਦ ਨਾਲ ਆਜ਼ਾਦ ਘੋਸ਼ਿਤ ਕਰ ਦਿੱਤਾ। ਫਿਰ ਛੇ ਨਵੰਬਰ ਉੱਨੀ ਸੌ ਤਿੰਨ ਨੂੰ ਅਮਰੀਕਾ ਅਤੇ ਪਨਾਮਾ ਵਿੱਚ ਇੱਕ ਸਮਝੌਤਾ ਹੋਇਆ, ਜਿਸ ਨਾਲ ਕੁਝ ਅਧਿਕਾਰ ਹਮੇਸ਼ਾ ਲਈ ਅਤੇ ਕੁਝ ਨੜਿਨਵੇਂ ਸਾਲ ਲਈ ਲੀਜ਼ 'ਤੇ ਦਿੱਤੇ ਗਏ। ਇਹ ਸਮਝੌਤਾ ਨਹਿਰ ਬਣਾਉਣ ਲਈ ਸੀ। ਸਮਝੌਤੇ ਦਾ ਜਨਤਾ ਵੱਲੋਂ ਵਿਰੋਧ ਵੀ ਕੀਤਾ ਗਿਆ। ਉਦੋਂ ਅਮਰੀਕਾ ਦੇ ਰਾਸ਼ਟਰਪਤੀ ਥਿਓਡੋਰ ਰੂਜ਼ਵੈਲਟ ਸਨ। ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਇਸਤਮਸ 'ਤੇ ਕਬਜ਼ਾ ਕਰ ਲਿਆ ਹੈ, ਨਹਿਰ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਫਿਰ ਨਹਿਰ 'ਤੇ ਬਹਿਸ ਕਰਨ ਲਈ ਨਹੀਂ, ਬਲਕਿ ਮੇਰੇ ਨਾਲ ਬਹਿਸ ਕਰਨ ਲਈ ਕਾਂਗਰਸ ਛੱਡ ਦਿੱਤੀ ਹੈ। ਅਖਬਾਰਾਂ ਵਿੱਚ ਬਹੁਤ ਭੰਡੀ ਪ੍ਰਚਾਰ ਹੋਇਆ। ਕਿਹਾ ਜਾਂਦਾ ਹੈ ਕਿ ਰੂਜ਼ਵੈਲਟ ਦਾ ਅਫਰੀਕੀ ਅਖਾਣ "ਰਵੱਈਆ ਨਰਮ ਰੱਖੋ ਅਤੇ ਨਰਮ ਬੋਲੋ", ਪਰ ਡੰਡਾ ਤਾਕਤਵਰ ਰੱਖੋ, ਬਹੁਤ ਦੂਰ ਤੱਕ ਜਾਓਗੇ ਤੇ ਵਿਸ਼ਵਾਸ ਸੀ। ਪਨਾਮਾ ਉੱਨੀ ਸੌ ਉਨਤਾਲੀ ਤੱਕ ਅਮਰੀਕਾ ਦੀ ਹਿਫਾਜ਼ਤ ਅਧੀਨ ਹੀ ਰਿਹਾ। ਹੁਣ ਪਨਾਮਾ ਨਹਿਰ ਬਣਾਉਣ ਦੀ ਫਰਾਂਸ ਦੀ ਸਫਲਤਾ ਤੋਂ ਬਾਅਦ ਅਮਰੀਕਾ ਨੇ ਉੱਨੀ ਸੌ ਚਾਰ ਵਿੱਚ ਇਹ ਪ੍ਰੋਜੈਕਟ ਸੰਭਾਲਿਆ ਅਤੇ ਪਨਾਮਾ ਤੋਂ ਇਲਾਕਾ ਖਰੀਦ ਕੇ ਇਸ 'ਤੇ ਹੱਕ ਹਾਸਲ ਕੀਤਾ। ਇਸ ਪ੍ਰੋਜੈਕਟ ਦੀ ਉਸਾਰੀ ਦੀ ਦੇਖ-ਰੇਖ ਲਈ ਇੱਕ ਸਮਿਥੀਅਨ ਕਮਿਸ਼ਨ ਬਣਾਇਆ ਗਿਆ। ਰਾਸ਼ਟਰਪਤੀ ਵੱਲੋਂ ਜੌਨ ਫਿੰਦਲੇ ਵਾਲਸ ਨੂੰ ਮੁੱਖ ਇੰਜੀਨੀਅਰ ਬਣਾ ਕੇ ਕੰਮ ਸੌਂਪ ਦਿੱਤਾ ਗਿਆ। ਫਰਾਂਸ ਵੱਲੋਂ ਛੱਡਿਆ ਹੋਇਆ ਉਸਾਰੀ ਦਾ ਸਮਾਨ, ਜੋ ਖਸਤਾ ਹਾਲਤ ਵਿੱਚ ਹੀ ਸੀ, ਖਰੀਦ ਲਿਆ ਗਿਆ ਸੀ। ਅਫਸਰਾਂ ਦੀ ਦਖਲਅੰਦਾਜ਼ੀ ਕਾਰਨ ਅਤੇ ਸਮਾਨ ਦੀ ਪੂਰਤੀ ਨਾ ਹੋਣ ਕਾਰਨ ਵਾਲਸ ਨੇ ਜੂਨ ਉੱਨੀ ਸੌ ਪੰਜ ਵਿੱਚ ਹੀ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਜੌਨ ਸਟੀਵਨਸ ਮੁੱਖ ਇੰਜੀਨੀਅਰ ਆਏ। ਉਹਨਾਂ ਨੇ ਕਲੋਨੀਆਂ ਬਣਾਈਆਂ ਅਤੇ ਡਾਕਟਰ ਵੀ ਬਿਮਾਰੀਆਂ ਤੋਂ ਮਜ਼ਦੂਰਾਂ ਨੂੰ ਬਚਾਉਣ ਲਈ ਆਏ। ਮੁੱਖ ਸਫਾਈ ਅਫਸਰ ਤਾਇਨਾਤ ਸੀ। ਉੱਨੀ ਸੌ ਸੱਤ ਵਿੱਚ ਸਟੀਵਨਸਨ ਵੀ ਛੱਡ ਗਿਆ। ਫਿਰ ਜਾਰਜ ਵਾਸ਼ਿੰਗਟਨ ਗੋਇਥਲਸ ਨੇ ਇਸ ਪ੍ਰੋਜੈਕਟ ਨੂੰ ਮਿੱਥੇ ਸਮੇਂ ਦਸ ਜੂਨ ਉੱਨੀ ਸੌ ਸੋਲਾਂ ਤੋਂ ਦੋ ਸਾਲ ਪਹਿਲਾਂ ਪੂਰਾ ਕੀਤਾ। ਇਹ ਇੱਕ ਫੌਜੀ ਅਫਸਰ ਸੀ। ਸਾਡੇ ਇੱਥੇ ਪ੍ਰੋਜੈਕਟ ਪੂਰੇ ਕਰਨ ਦੇ ਸਮਿਆਂ ਵਿੱਚ ਵਾਰ-ਵਾਰ ਵਾਧਾ ਕੀਤਾ ਜਾਂਦਾ ਹੈ, ਸੈਂਕੜੇ ਕਰੋੜ ਖਰਚਾ ਵੱਧ ਜਾਂਦਾ ਹੈ ਅਤੇ ਮਿਆਰ ਵੀ ਬਹੁਤ ਘਟੀਆ ਹੁੰਦਾ ਹੈ, ਜੋ ਪਿੱਛੇ ਜਿਹੇ ਪੁਲਾਂ ਅਤੇ ਬੁੱਤਾਂ ਦੇ ਡਿੱਗਣ ਦੀਆਂ ਘਟਨਾਵਾਂ ਤੋਂ ਸਪਸ਼ਟ ਹੈ। ਦਸ ਅਕਤੂਬਰ ਉੱਨੀ ਸੌ ਤੇਰਾਂ ਨੂੰ ਦੋ ਮਹਾਸਾਗਰਾਂ ਨੂੰ ਰਾਸ਼ਟਰਪਤੀ ਵੁਡਰੋ ਵਿਲਸਨ ਦੁਆਰਾ ਭੇਜੇ ਗਏ ਇੱਕ ਸੰਦੇਸ਼ ਅਨੁਸਾਰ ਇੱਕ ਧਮਾਕੇ ਨਾਲ ਆਪਸ ਵਿੱਚ ਜੋੜ ਦਿੱਤਾ ਗਿਆ। ਕੁੱਲ ਪਝੱਤਰ ਹਜ਼ਾਰ ਮਜ਼ਦੂਰਾਂ ਨੇ ਇਸ ਪ੍ਰੋਜੈਕਟ 'ਚ ਕੰਮ ਕੀਤਾ। ਮੁੱਖ ਮਜ਼ਦੂਰ ਜਮੈਕਾ, ਬਾਰਬਾਡੋਸ ਅਤੇ ਪਨਾਮਾ ਦੇ ਸਨ। ਮਲੇਰੀਆ, ਪੀਲਾ ਬੁਖਾਰ ਆਦਿ ਬਿਮਾਰੀਆਂ ਅਤੇ ਹਾਦਸਿਆਂ ਕਾਰਨ ਪੱਚੀ ਹਜ਼ਾਰ ਤੋਂ ਵੱਧ ਮਜ਼ਦੂਰਾਂ ਦੀ ਮੌਤ ਹੋਈ। ਡਾਕਟਰ ਵਿਲੀਅਮ ਗੋਰਗਾਸ ਨੇ ਬਿਮਾਰੀਆਂ ਨੂੰ ਰੋਕਣ ਲਈ ਸਾਫ਼ ਸਫਾਈ ਪ੍ਰਣਾਲੀਆਂ ਦੀ ਸਥਾਪਨਾ ਕੀਤੀ। ਪੂਰਾ ਪ੍ਰੋਜੈਕਟ ਲਗਭਗ ਪੰਜ ਸੌ ਮਿਲੀਅਨ ਅਮਰੀਕਨ ਡਾਲਰ ਵਿੱਚ ਉੱਨੀ ਸੌ ਚੌਦਾਂ ਵਿੱਚ ਮੁਕੰਮਲ ਹੋਇਆ। ਪਨਾਮਾ ਨਹਿਰ ਦੇ ਬਣਨ ਦੇ ਮੁੱਖ ਕਾਰਨ ਆਰਥਿਕ, ਰਾਜਨੀਤਿਕ ਅਤੇ ਰਣਨੀਤਿਕ ਸਨ। ਇਹ ਨਹਿਰ ਦੁਨੀਆ ਦੇ ਸਭ ਤੋਂ ਮਹੱਤਵਪੂਰਨ ਸਮੁੰਦਰੀ ਮਾਰਗਾਂ ਵਿੱਚੋਂ ਇੱਕ ਹੈ। ਇਸ ਦੇ ਬਣਨ ਨਾਲ ਅਟਲਾਂਟਿਕ ਅਤੇ ਪ੍ਰਸ਼ਾਂਤ ਮਹਾਸਾਗਰਾਂ ਵਿਚਕਾਰ ਜਹਾਜ਼ੀ ਮਾਰਗ ਨੂੰ ਬਹੁਤ ਛੋਟਾ ਕਰ ਦਿੱਤਾ। ਇਸ ਤੋਂ ਪਹਿਲਾਂ ਜਹਾਜ਼ਾਂ ਨੂੰ ਦੱਖਣੀ ਅਫਰੀਕਾ ਦੇ ਕੇਪ ਹਾਰਨ ਰਾਹੀਂ ਲੰਬਾ ਸਫ਼ਰ ਕਰਨਾ ਪੈਂਦਾ ਸੀ, ਜੋ ਖਤਰਨਾਕ ਅਤੇ ਸਮਾਂ ਲੈਣ ਵਾਲਾ ਸੀ। ਇਹ ਦੁਨੀਆ ਭਰ ਦੇ ਵਪਾਰ ਨੂੰ ਤੇਜ਼ ਅਤੇ ਸਸਤਾ ਬਣਾਉਣ ਵਿੱਚ ਮਦਦਗਾਰ ਹੋਇਆ ਹੈ। ਪਨਾਮਾ ਨਹਿਰ ਦੇ ਨਿਰਮਾਣ ਨਾਲ ਅਮਰੀਕਾ ਨੇ ਲਾਤੀਨੀ ਅਮਰੀਕਾ ਵਿੱਚ ਆਪਣਾ ਰਾਜਨੀਤਿਕ ਅਤੇ ਆਰਥਿਕ ਪ੍ਰਭਾਵ ਵਧਾਇਆ। ਇਹ ਬਿਆਸੀ ਕਿਲੋਮੀਟਰ ਲੰਬੀ ਹੈ। ਇਸ ਲਈ ਮਨੁੱਖ ਨਿਰਮਿਤ ਗੈਟੂਨ ਝੀਲ ਬਣਾਈ ਗਈ ਹੈ, ਜੋ ਜਹਾਜ਼ਾਂ ਦੇ ਪਾਣੀ ਦੇ ਪੱਧਰ ਨੂੰ ਵੱਧ ਜਾਂ ਘੱਟ ਕਰਨ ਲਈ ਲੌਕ ਸਿਸਟਮ ਨਾਲ ਜੁੜੀ ਹੈ। ਲੌਕ ਸਿਸਟਮ ਇਹ ਹਨ: ਮਿਰਾਫਲੋਰਸ ਲੌਕ, ਪੈਡਰੋ ਮਿਗੁਏਲ ਲੌਕ ਅਤੇ ਗੈਟੂਨ ਲੌਕ। ਲੋਕਾਂ ਦਾ ਕੰਮ ਜਹਾਜ਼ਾਂ ਨੂੰ ਵੱਖ-ਵੱਖ ਪਾਣੀ ਦੇ ਪੱਧਰਾਂ ਤੇ ਉਤਾਰਨਾ ਅਤੇ ਚੜ੍ਹਾਉਣਾ ਹੈ। ਇਹ ਇਸ ਤਰ੍ਹਾਂ ਕੰਮ ਕਰਦਾ ਹੈ ਕਿ ਜਦ ਜਹਾਜ਼ ਲੌਕ ਵਿੱਚ ਦਾਖਲ ਹੁੰਦਾ ਹੈ, ਲੌਕ ਬੰਦ ਕਰ ਦਿੱਤਾ ਜਾਂਦਾ ਹੈ। ਫਿਰ ਪਾਣੀ ਪੈਦਾ ਕਰਨ ਵਾਲੀ ਪ੍ਰਣਾਲੀ ਜਹਾਜ਼ ਨੂੰ ਚੜ੍ਹਾਉਣ ਲਈ ਲਾਕ ਵਿੱਚ ਪਾਣੀ ਭਰਦੀ ਹੈ। ਜਦ ਜਹਾਜ਼ ਉਚਾਈ ਤੇ ਪਹੁੰਚਦਾ ਹੈ ਤਾਂ ਫਿਰ ਇਹ ਅੱਗੇ ਵੱਧ ਜਾਂਦਾ ਹੈ। ਹੁਣ ਇਸ ਦੀ ਸੰਰਚਨਾ ਬਾਰੇ ਦੇਖਦੇ ਹਾਂ। ਸਭ ਤੋਂ ਪਹਿਲਾਂ ਅਟਲਾਂਟਿਕ ਮਹਾਸਾਗਰ ਦੇ ਕੈਰੀਬੀਅਨ ਸਾਗਰ ਵੱਲੋਂ ਕੁਦਰਤੀ ਬੰਦਰਗਾਹ ਕੋਲਨ ਵਿੱਚ ਜਹਾਜ਼ ਦਾ ਪ੍ਰਵੇਸ਼ ਹੁੰਦਾ ਹੈ, ਜੋ ਕਿ ਅੱਠ ਪੁਆਇੰਟ ਨੌਂ ਕਿਲੋਮੀਟਰ ਲੰਬੀ ਹੈ। ਫਿਰ ਤਿੰਨ ਪੁਆਇੰਟ ਦੋ ਕਿਲੋਮੀਟਰ ਲੰਬੀ ਨਹਿਰ ਰਾਹੀਂ ਜਹਾਜ਼ ਅੱਗੇ ਅਟਲਾਂਟਿਕ ਪੁਲ ਦੇ ਥੱਲੇ ਲੰਘ ਕੇ ਜਾਂਦਾ ਹੈ। ਫਿਰ ਗੈਟਨ ਲਾਕ ਰਾਹੀਂ ਤਿੰਨ ਸਟੇਜਾਂ ਵਿੱਚ ਦੋ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਮੁੰਦਰ ਤੋਂ ਸਤਾਸੀ ਫੁੱਟ ਉੱਚਾ ਹੋ ਕੇ ਝੀਲ ਦੇ ਪੱਧਰ ਤੱਕ ਪਹੁੰਚ ਜਾਂਦਾ ਹੈ। ਇਸ ਨਕਲੀ ਬਣਾਈ ਝੀਲ ਵਿੱਚ ਚੌਂਤੀ ਕਿਲੋਮੀਟਰ ਤੱਕ ਜਹਾਜ਼ ਜਾਂਦਾ ਹੈ। ਇਹ ਹੀ ਸਭ ਤੋਂ ਉਚਾਈ ਤੇ ਹੈ। ਝੀਲ ਤੋਂ ਅੱਗੇ ਚਾਗਰੇਸ ਕੁਦਰਤੀ ਜਲ ਮਾਰਗ ਹੈ, ਜੋ ਕਿ ਅੱਠ ਪੁਆਇੰਟ ਚਾਰ ਕਿਲੋਮੀਟਰ ਲੰਬਾ ਹੈ। ਇਸ ਨੂੰ ਪਾਣੀ ਦੇਣ ਲਈ ਸਿਸਟਮ ਬਣਾਇਆ ਹੋਇਆ ਹੈ ਅਤੇ ਜਿਸ ਤੇ ਬਿਜਲੀ ਪੈਦਾ ਕਰਨ ਲਈ ਬਿਜਲੀ ਘਰ ਵੀ ਹਨ। ਅੱਗੇ ਕਿਊਲੇਬਰਾ ਕੱਟ ਬਾਰਾਂ ਪੁਆਇੰਟ ਪੰਜ ਕਿਲੋਮੀਟਰ ਲੰਬਾ ਹੈ, ਜੋ ਸੈਂਟੇਨੀਅਲ ਪੁਲ ਦੇ ਥੱਲਿਓਂ ਦੀ ਲੰਘਦਾ ਹੈ। ਅੱਗੇ ਜਹਾਜ਼ ਨੂੰ ਥੱਲੇ ਲਾਹੁਣ ਦਾ ਕੰਮ ਸ਼ੁਰੂ ਹੁੰਦਾ ਹੈ, ਜਿੱਥੋਂ ਪਹਿਲਾ ਭਾਗ ਇੱਕ ਪੁਆਇੰਟ ਚਾਰ ਕਿਲੋਮੀਟਰ ਲੰਬਾ ਪੈਡਰੋ ਮਿਗੁਲ ਲਾਕ ਹੈ, ਜੋ ਇਕੱਤੀ ਫੁੱਟ ਤੱਕ ਨੀਚੇ ਜਾਂਦਾ ਹੈ। ਇਸ ਵਿੱਚ ਕੋਕਲੀ ਲਾਕ ਦੇ ਦੋ ਚੈਂਬਰ ਹਨ। ਫਿਰ ਮਿਰਾਫਲੋਰਸ ਬਨਾਵਟੀ ਝੀਲ ਹੈ, ਜੋ ਇੱਕ ਪੁਆਇੰਟ ਅੱਠ ਕਿਲੋਮੀਟਰ ਲੰਬੀ ਹੈ, ਜਿਸਦੀ ਸਮੁੰਦਰੀ ਤਲ ਤੋਂ ਉਚਾਈ ਚੁਰੰਜਾ ਫੁੱਟ ਹੈ। ਉਸ ਤੋਂ ਬਾਅਦ ਮਿਰਾਫਲਸ ਲੌਕ ਆਉਂਦਾ ਹੈ। ਇਸ ਵਿੱਚ ਦੋ ਚੈਂਬਰ ਹਨ, ਜਿਸ ਤੋਂ ਪੂਰਾ ਚੁਰੰਜਾ ਫੁੱਟ ਜਹਾਜ਼ ਹੇਠਾਂ ਬਲਬੋਆ ਬੰਦਰਗਾਹ ਵਿੱਚ ਆਉਂਦਾ ਹੈ। ਇੱਥੇ ਹੀ ਪਨਾਮਾ ਸ਼ਹਿਰ ਹੈ। ਅੱਗੇ ਤੇਰਾਂ ਪੁਆਇੰਟ ਤਿੰਨ ਕਿਲੋਮੀਟਰ ਦਾ ਸਫ਼ਰ ਨਹਿਰ ਰਾਹੀਂ ਤੈਅ ਕਰਦੇ ਹੋਏ ਜਹਾਜ਼ ਅਮਰੀਕਨ ਪੁਲ ਦੇ ਥੱਲੇ ਦੀ ਹੁੰਦਾ ਹੋਇਆ ਪ੍ਰਸ਼ਾਂਤ ਮਹਾਸਾਗਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਜਹਾਜ਼ਾਂ ਨੂੰ ਸਥਿਰ ਰੱਖਣ ਲਈ ਅਤੇ ਅੱਗੇ ਤੋਰਨ ਲਈ ਟੱਗ ਬੋਟ ਅਤੇ ਮੂਲਸ ਟਰੈਕਸ ਵਰਤੀਆਂ ਜਾਂਦੀਆਂ ਹਨ, ਜੋ ਪਟੜੀਆਂ 'ਤੇ ਚੱਲਦੀਆਂ ਹਨ। ਨਹਿਰ ਦੀ ਕੁੱਲ ਲੰਬਾਈ ਪੰਜਾਹ ਮੀਲ ਹੈ ਅਤੇ ਇੱਕ ਜਹਾਜ਼ ਨੂੰ ਇਸ ਨਹਿਰ ਨੂੰ ਪਾਰ ਕਰਨ ਲਈ ਗਿਆਰਾਂ ਘੰਟੇ ਅਠੱਤੀ ਮਿੰਟ ਲੱਗਦੇ ਹਨ। ਇਸ ਵਿੱਚ ਜਹਾਜ਼ਾਂ ਦੇ ਲੰਘਣ ਦੇ ਰੇਟ ਭਾਰ, ਲੰਬਾਈ ਆਦਿ ਅਨੁਸਾਰ ਵੱਖੋ ਵੱਖਰੇ ਹਨ। ਔਸਤਨ ਰੇਟ ਚੁਰੰਜਾ ਹਜ਼ਾਰ ਅਮਰੀਕਨ ਡਾਲਰ ਦੇ ਬਰਾਬਰ ਹੈ। ਹੁਣ ਤੱਕ ਨਾਰਵੇ ਪਰਲ ਜਹਾਜ਼, ਜੋ ਕਿ ਕਰੂਜ਼ ਜਹਾਜ਼ ਸੀ, ਨੇ ਸਭ ਤੋਂ ਵੱਧ ਦੋ ਹਜ਼ਾਰ ਦਸ ਵਿੱਚ ਇਸ ਨਹਿਰ ਰਾਹੀਂ ਲੰਘਣ ਦੀ ਕੀਮਤ ਤਿੰਨ ਲੱਖ ਪਝੱਤਰ ਹਜ਼ਾਰ ਛੇ ਸੌ ਡਾਲਰ ਦਿੱਤੀ ਸੀ। ਨੱਬੇ ਜਹਾਜ਼ਾਂ ਦੀ ਲੰਬੀ ਕਤਾਰ ਤੋਂ ਸੱਤ ਦਿਨਾਂ ਬਾਅਦ ਦੀ ਵਾਰੀ ਤੋਂ ਪਹਿਲਾਂ ਨਿਕਲਣ ਲਈ ਇੱਕ ਟੈਂਕਰ ਨੇ ਦੋ ਲੱਖ ਵੀਹ ਹਜ਼ਾਰ ਤਿੰਨ ਸੌ ਡਾਲਰ ਦਿੱਤੇ ਸਨ, ਜਦੋਂ ਕਿ ਨਾਰਮਲ ਤੌਰ 'ਤੇ ਇਹ ਸਿਰਫ ਤੇਰਾਂ ਹਜ਼ਾਰ ਚਾਰ ਸੌ ਤੀਹ ਡਾਲਰ ਹੀ ਦੇਣੇ ਸਨ। ਸਭ ਤੋਂ ਘੱਟ ਪੈਸੇ ਇਸ ਨੂੰ ਤੈਰ ਕੇ ਪਾਰ ਕਰਨ ਲਈ ਉੱਨੀ ਸੌ ਅਠਾਈ ਵਿੱਚ ਸਿਰਫ ਛੱਤੀ ਸੈਂਟ ਦਿੱਤੇ ਗਏ, ਜੋ ਅੱਜ ਸੱਤ ਕੁ ਡਾਲਰ ਦੇ ਲਗਭਗ ਹੋਣਗੇ। ਇਸ ਤੈਰ ਕੇ ਪਾਰ ਕਰਨ ਵਾਲੇ ਤੈਰਾਕ ਦਾ ਨਾਂ ਰਿਚਰਡ ਹਾਲਬਰਟਨ ਸੀ। ਦੋ ਹਜ਼ਾਰ ਸੋਲਾਂ ਵਿੱਚ ਇਸ ਨਹਿਰ ਨੂੰ ਹੋਰ ਵਿਕਸਿਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਅੱਜ ਦੀ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਅਗਲੇ ਹਫ਼ਤੇ ਫਿਰ ਪੇਸ਼ ਹੋਵਾਂਗਾ ਅਗਲੇ ਐਪੀਸੋਡ ਦੇ ਨਾਲ। ਤਦ ਤੱਕ ਆਪ ਸਭ ਦਾ ਬਹੁਤ ਬਹੁਤ ਧੰਨਵਾਦ।